Desh Duniya ਤੇ ਤੁਹਾਡਾ ਸਵਾਗਤ ਹੈ। ਇਸ ਟਾਈਮ ਖਨੌਰੀ ਬਾਰਡਰ ਤੇ ਖੜੇ ਹਾਂ, ਜੋ ਕਿ ਪੰਜਾਬ ਤੇ ਹਰਿਆਣੇ ਦੀ ਸਰਹੱਦ ਵਿੱਚ ਹੈ, ਜਿੱਥੇ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਰਿਆਣਾ ਪ੍ਰਸ਼ਾਸਨ ਵੱਲੋਂ ਬੈਰੀਕੇਡ ਲਗਾਏ ਗਏ ਹਨ। ਅੱਥਰੂ ਗੈਸ ਦੇ ਗੋਲੇ ਕੱਲ੍ਹ ਦੇ ਚੱਲ ਰਹੇ ਹਨ, ਪਰ ਕਿਸਾਨ ਵੀਰ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਹਨ। ਉਹ ਅੱਥਰੂ ਗੈਸ ਦੇ ਗੋਲਿਆਂ ਨੂੰ ਵੀ ਮਾਤ ਦੇ ਰਹੇ ਹਨ, ਕਿਉਂਕਿ ਉਹਨਾਂ ਨੇ ਕਾਫੀ ਇਸ ਤਰ੍ਹਾਂ ਦੇ ਉਪਕਰਨ ਲਿਆਂਦੇ ਹਨ ਜਿਹੜੇ ਕਿ ਅੱਥਰੂ ਗੈਸ ਤੇ ਨਹੀਂ ਚੱਲ ਸਕਦੇ। ਕੁਝ ਵੀਰ ਆਪਣਾ ਪ੍ਰਬੰਧ ਵੀ ਕਰਿਆ ਹੋਇਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਵੀਰ?
ਗੁਰਵਿੰਦਰ ਸਿੰਘ ਨਾਮ ਹੈ ਜੀ।
ਹਾਂ, ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਲੋਕਲ ਹਾਂ ਜੀ।
ਕੀ ਕਹਿਣਾ ਚਾਹੋਗੇ ਜੋ ਅੱਖਾਂ ਤੇ ਤੁਸੀਂ ਇਹ ਇੱਕ ਨਕਾਬ ਪਾਇਆ?
ਇਹ ਜੀ ਕੱਲ੍ਹ ਇਹਨਾਂ ਨੇ ਅੱਥਰੂ ਗੈਸ ਛੱਡਿਆ ਸੀਗਾ ਤੇ ਲਾਠੀ ਚਾਰਜ ਕੀਤੀ ਸੀ ਤੇ ਕੁਝ ਬੰਦੇ ਇੱਥੋਂ ਅਰਨੋਂ ਦੇ ਸੀ, ਇੱਕ ਦੀ ਲੱਤ ਜਾਨੀ ਕਿ ਜ਼ਮੀਨ ਨਾਲੋਂ ਲਹਿ ਗਈ ਜੀ। ਤੇ ਆ ਮੇਰੇ ਵੀ ਮੰਨ ਲਓ ਬਾਂਹ ਟੁੱਟ ਗਈ।
ਕੀ ਗੋਲੇ ਨਾਲ?
ਹਾਂਜੀ, ਗੋਲਾ ਉਹ ਬਹੁਤ ਤੇਜ਼ ਆਉਂਦਾ ਗੋਲਾ ਜਦੋਂ ਮਸ਼ੀਨ 'ਚੋਂ ਛੱਡਦੇ ਜੀ ਉਹ, ਤਾਂ ਉਹ ਕਈਆਂ ਦੇ ਮੰਨ ਲਓ ਛਾਤੀ 'ਚ ਵੀ ਲੱਗਾ। 7-8 ਬੰਦੇ ਸੀ ਜਿਹੜੇ ਕੱਲ੍ਹ ਇੱਥੇ ਜ਼ਖਮੀ ਹੋਏ ਜੀ।
ਪਰ ਕਿਸਾਨ ਵੀਰ ਤਾਂ ਡਟੇ ਹੋਏ ਨੇ, ਉਹ ਕਹਿੰਦੇ ਅਸੀਂ ਇਸ ਬੈਰੀਕੇਡ ਨੂੰ ਤੋੜਾਂਗੇ ਤੋੜਾਂਗੇ ਤੇ ਅੱਗੇ ਟਿੱਕਰੀ ਬਾਰਡਰ ਤੇ ਜਾਵਾਂਗੇ।
ਹਾਂਜੀ, ਹਾਂ, ਹਾਂਜੀ ਹਾਂ, ਤੋੜਨਗੇ ਜੀ, ਇਹ ਤਾਂ ਟੁੱਟੂਗਾ ਜੀ। ਆਹ ਦੇਖ ਲਓ ਕਿੰਨਾ ਜੋਸ਼ ਆ ਸਾਰਿਆਂ ਦੇ ਵਿੱਚ ਹੀ, ਤੋੜਨ ਵਾਸਤੇ ਬੈਠੇ ਨੇ ਜੀ ਇਹ। ਬਾਕੀ ਉਹ ਜ਼ਿਆਦਾ ਧੱਕਾ ਕਰ ਰਹੇ ਨੇ।
ਧੱਕਾ ਕਰ ਰਹੇ ਜੀ ਬਹੁਤ।
ਹਰਿਆਣਾ ਪ੍ਰਸ਼ਾਸਨ ਵੱਲੋਂ ਧੱਕਾ ਕੀਤਾ ਜਾ ਰਿਹਾ। ਹੋਰ ਵੀਰ ਵੀ ਨੇ। ਕੀ ਨਾਮ ਹੈ ਜੀ?
ਸਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਦੇਵ ਸਿੰਘ ਜੀ।
ਕੀ ਕਹਿਣਾ ਚਾਹੋਗੇ ਜੋ ਹਰਿਆਣਾ ਸਰਕਾਰ ਵੱਲੋਂ ਐਡੇ ਐਡੇ ਬੈਰੀਕੇਡ ਲਾ ਕੇ ਕਿਸਾਨਾਂ ਨੂੰ ਰੋਕਿਆ ਜਾ ਰਿਹਾ?
ਸਰ ਜੀ, ਇਹ ਬਿਲਕੁਲ ਗਲਤ ਕਰ ਰਹੀ ਹੈ ਹਰਿਆਣਾ ਸਰਕਾਰ ਜੀ। ਮੋਦੀ ਸੈਂਟਰ ਸਰਕਾਰ ਤੇ ਕਰ ਹੀ ਰਹੀ ਸੀ, ਪਰ ਇਹ ਜੋ ਹਰਿਆਣਾ ਸਰਕਾਰ ਕਰ ਰਹੀ ਹੈ, ਕਿਸਾਨਾਂ ਨਾਲ ਬਹੁਤ ਜ਼ਿਆਦਾ ਧੱਕਾ ਜੀ। ਸ਼ਾਂਤਮਈ ਢੰਗ ਨਾਲ ਵੀ ਨਹੀਂ ਸਾਨੂੰ ਕਰਨ ਦੇ ਰਿਹਾ ਜੀ। ਇਹ ਤਾਂ ਸਰ ਜੀ ਫਿਰ ਪਾਕਿਸਤਾਨ ਵਾਂਗੂ ਬਣਾ ਦਿੱਤਾ ਗਿਆ ਵਾ ਸਾਨੂੰ, ਫਿਰ ਇੱਥੇ ਰੋਕਿਆ ਜਾ ਰਿਹਾ, ਸਾਰੇ ਪਾਸੇ ਸੀਲ ਕਰਤੀਆਂ ਨੇ ਹਰਿਆਣਾ ਸਟੇਟ ਤੋਂ ਜੀ। ਇੱਥੇ ਕੱਲ੍ਹ ਸਰ ਜੀ ਅਸੀਂ ਬੈਠੇ ਸੀ, ਮੁੰਡੇ ਦੇ ਵੀ ਸੱਟ ਲੱਗੀ ਹੋਈ ਆ, ਉਦੋਂ ਇਹਨਾਂ ਨੇ ਯਕਦਮ ਲਾਠੀ ਚਾਰਜ ਕਰਤਾ ਸਰ।
ਹਾਂਜੀ ਹਾਂ, ਹੋਰ ਵੀਰਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਦਾ, ਕੀ ਕਹਿਣਾ ਚਾਹੋਗੇ ਜੋ ਇੱਥੇ ਹਾਲਾਤ ਬਣੇ ਹੋਏ ਨੇ?
ਕੀ ਕਹੀਏ ਜੀ ਵੈਸੇ।
ਨਹੀਂ, ਫੇਰ ਵੀ ਤੁਸੀਂ ਆਏ ਹੋ ਕਿਸਾਨਾਂ ਦੇ ਸਮਰਥਨ 'ਚ।
ਹਾਂਜੀ, ਇਹ ਤੇ ਗੌਰਮੈਂਟ ਮਾੜਾ ਹੀ ਕਰਨ ਡਈ ਆ ਵੈਸੇ ਹੁਣ।
ਕਿਸਾਨ ਵੀਰਾਂ ਦਾ ਕਹਿਣਾ ਹੈ ਕਿ ਜੋ ਹਰਿਆਣਾ ਗੌਰਮੈਂਟ ਹੈ, ਜੋ ਕਿ ਸਾਨੂੰ ਦਿੱਲੀ ਕੂਚ ਕਰਨ ਨਹੀਂ ਦੇ ਰਹੀ, ਇਹ ਬਹੁਤ ਗਲਤ ਗੱਲ ਹੈ, ਕਿਉਂਕਿ ਇਹ ਬਾਰਡਰ ਭਾਰਤ ਤੇ ਪਾਕਿਸਤਾਨ ਦੇ ਬਾਰਡਰ ਵਾਂਗ ਸਰਹੱਦ ਬਣਾ ਦਿੱਤੀ ਗਈ ਹੈ। ਤੁਸੀਂ ਦੇਖਦੇ ਰਹੋ Desh Duniya, ਮੈਂ ਹਰਪਾਲ ਸਿੰਘ ਆਪਦਾ ਸੰਗਰੂਰ।
किसान भाइयों, आपसे एक हाथ जोड़ के प्रार्थना करना चाहते हैं।
2-3 दिन पहले तक, 2-3 दिन पहले तक जो तथाकथित किसान नेता इस मोर्चे का विरोध कर रहे थे, इस आंदोलन को गलत बता रहे थे, आज वो एक तरफ लोगों को उकसाने का प्रयास कर रहे हैं, दूसरी तरफ वो उस तरफ से प्रशासन के साथ मीटिंग कर रहे थे। हरियाणा के हजारों नौजवान वहां जमा थे। आपां हरियाणा के सारे नौजवान वहां पे गए, उनसे बात करी। जो उस तरफ पुलिस लग रही थी, वो पुलिस नौजवानों ने कति पीछे कर दी। उसके बाद हमने उनसे बात करी, वह बात आपसे पूछना चाहे हैं। मेरे भाइयों, आप जितने भी हो, चाहे हरियाणा के हो, चाहे पंजाब के हो, चाहे किसी और राज्य के हो, आप हमारे अपने परिवार का हिस्सा हो। अगर किसी एक भी भाई का नुकसान हो गया, अगर किसी माँ का बेटा चला गया, तो पूरे जीवन भर का पछतावा हो जावे है। और मैं आपने एक बात कहता हूं, सुनियो एक बात ध्यान से, अगर सिर्फ गोली खाए तै, अगर गोली चाले तै, लठ चाले तै, अगर आंदोलन जीते जाते हो, तो मैं आपसे एक बात कहता हूं, इस भरी पंचायत में एक बम ल्याके हमने दे दो और अपनी छाती पे बांध के जहां कहोगे वहां घुस जाएंगे, अपनी छाती के लाके बम पाड़ लेंगे, लेकिन उससे आंदोलन नहीं जीता जाना मेरे भाइयों। आंदोलन जीता जाओगा शांति के साथ, धैर्य के साथ। रुक जा भाई एक बार। आंदोलन जीता जाओगा शांति और धैर्य के साथ। पिछला आंदोलन एक साल चला, लेकिन जो लोग कहा करते अक मोदी किसी की बात नहीं मानता, या सरदारी बैठी है, इस सरदारी ने मोदी के घुटने टिकवा दिए, हाथ जोड़ के माफी मंगवा दी आप लोगों ने, जो कहा करते कि मोदी किसी की नहीं मानता।
ਕੀ ਕਹਿਣਾ ਚਾਹੋਗੇ ਜੋ ਕਿਸਾਨੀ ਸੰਘਰਸ਼ ਬਾਰਡਰ, ਖਨੌਰੀ ਬਾਰਡਰ ਨੂੰ ਕਿਸ ਤਰ੍ਹਾਂ ਸੀਲ ਕਰ ਦਿੱਤਾ ਹੈ ਜੀ ਹਰਿਆਣਾ ਗਵਰਨਮੈਂਟ ਵੱਲੋਂ, ਪਰ ਪੰਜਾਬ ਦੇ ਕਿਸਾਨ ਡਟੇ ਹੋਏ ਹਨ?
ਅੱਜ ਦੇਸ਼ ਦਾ ਕਿਸਾਨ ਜੋ ਮਤਲਬ ਕਿ ਦੇਸ਼ ਦਾ ਅੰਨਦਾਤਾ ਹੈਗਾ, ਜੋ ਆਪਣੇ ਹੱਕਾਂ ਦੇ ਲਈ, ਜੋ ਜਾਇਜ਼ ਮੰਗਾਂ ਦੇ ਲਈ ਸੰਘਰਸ਼ ਕਰ ਰਿਹਾ, ਜੋ ਤੇ ਪਿਛਲੇ 3 ਸਾਲ ਪਹਿਲਾਂ ਜਦੋਂ ਇੱਕ ਵਾਰੀ ਇਹਨਾਂ ਨੇ ਝੂਠਾ ਵਾਅਦਾ ਜੋ ਮੋਦੀ ਸਰਕਾਰ ਨੇ ਕੀਤਾ ਸੀ, ਉਹ ਦੁਬਾਰਾ ਮਤਲਬ ਕਿ ਝੂਠਾ ਸਾਬਤ ਹੋਇਆ। ਇਹਨਾਂ ਦਾ ਦੁਬਾਰਾ ਆਪਣੀਆਂ ਜੋ MSP ਦੀਆਂ ਮੰਗਾਂ ਨੇ, ਜੋ ਆਪਦੇ ਕਰਜ਼ੇ ਮਾਫੀ ਦੀਆਂ ਇਹਨਾਂ ਦੀਆਂ ਮੰਗਾਂ ਨੇ, ਉਹ ਜਾਇਜ਼ ਮੰਗਾਂ ਦੇ ਲਈ ਉਰੇ ਸੰਘਰਸ਼ ਕਰਨ ਲਈ ਆਏ ਨੇ। ਦਿੱਲੀ ਦੇ ਵਿੱਚ ਇਹਨਾਂ ਨੂੰ ਭੇਜਣ 'ਚ ਪ੍ਰੋਬਲਮ ਕੀ ਸੀ? ਇਹ ਤਾਂ ਆਪਣੀਆਂ ਮੰਗਾਂ ਲਈ, ਆਪਣੇ ਜੋ ਲੋਕਤੰਤਰ ਨੇ ਸਾਨੂੰ ਸੰਵਿਧਾਨਕ ਜੋ ਹੱਕ ਹੈ ਸਾਡਾ, ਉਹਦੇ ਲਈ ਸਾਨੂੰ ਇੱਕ ਹੱਕ ਦਿੱਤਾ ਗਾ ਲੋਕਤੰਤਰ ਦਾ। ਜੋ ਸਭ ਤੋਂ ਵੱਡਾ ਨਰਿੰਦਰ ਮੋਦੀ ਅਜੇ ਗੱਲਾਂ ਕਰਦਾ ਲੋਕਤੰਤਰ ਦੀਆਂ, ਲੋਕਤੰਤਰ ਬਹਾਲੀ ਦੀਆਂ, ਬਾਹਰਲੇ ਦੇਸ਼ਾਂ 'ਚ ਜਾ ਕੇ ਅੱਜ ਲੋਕਤੰਤਰ ਦਾ ਕਿਸ ਤਰੀਕੇ ਨਾਲ ਘਾਣ ਕੀਤਾ ਜਾ ਰਿਹਾ, ਕਿਸ ਤਰੀਕੇ ਨਾਲ ਬਾਰਡਰ ਉਰੇ ਸੀਲ ਕੀਤਾ ਹੋਇਆ, ਕਿਸ ਤਰੀਕੇ ਨਾਲ ਉਰੇ ਬੈਰੀਕੇਡ ਲਾ ਦਿੱਤੇ ਗਏ, ਕਿੱਲਾਂ ਲਾ ਦਿੱਤੀਆਂ ਗਈਆਂ ਨੇ, ਕਿਸ ਤਰੀਕੇ ਨਾਲ ਉਰੇ ਕਿਸਾਨਾਂ ਦੇ ਉੱਪਰ ਜੋ ਆਪਣੇ ਹੱਕਾਂ ਲਈ ਲੜ ਰਹੇ ਨੇ, ਉਹਨਾਂ ਦੇ ਉੱਪਰ ਗੋਲੇ ਨੇ ਜਵਾਬ ਇਹਦੇ ਅੱਥਰੂ ਗੈਸ ਦੇ ਸਿੱਟੇ ਜਾ ਰਹੇ ਨੇ। ਤਾਂ ਤੁਸੀਂ ਇੱਧਰ ਦੇਖੋਗੇ ਸਾਈਡ ਤੇ ਕਿ ਕਿੰਨੇ ਨੌਜਵਾਨ ਹੁਣ ਇੱਥੋਂ ਫੱਟੜ ਹੋ ਗਏ। ਇੱਕ ਘੰਟੇ ਦੇ ਵਿੱਚ 20-20 ਨੌਜਵਾਨ ਸਾਡੇ ਇੱਥੇ, ਹੋਰ ਬਜ਼ੁਰਗ ਸਾਡੇ ਜੋ ਕਿਸਾਨ ਯੂਨੀਅਨ ਨੇ, ਕਿਸਾਨ ਲੀਡਰ ਨੇ, ਜੋ ਕਿਸਾਨ ਲੋਕ ਨੇ ਜੋ ਆਪਣੇ ਹੱਕਾਂ ਦੀ ਲੜ ਰਹੇ ਨੇ, ਉਹ ਫੱਟੜ ਹੋ ਰਹੇ ਨੇ। ਕੌਣ ਇਸ ਗੱਲ ਦਾ ਜ਼ਿੰਮੇਵਾਰ ਹੈ? ਇਹ ਕੋਈ ਮਲਕੇ ਦਿੱਲੀ ਤੇ ਹਮਲਾ ਕਰਨ ਥੋੜ੍ਹੀ ਜਾ ਰਹੇ ਸੀ ਤੇ ਆਪਣੇ ਹੱਕਾਂ ਲਈ ਲੜਨ ਜਾ ਰਹੇ ਸੀ। ਆਪਣੀਆਂ ਮੰਗਾਂ ਨੇ ਜੋ ਸਾਨੂੰ ਲੋਕਤੰਤਰ ਨੇ ਅਧਿਕਾਰ ਦਿੱਤਾ, ਉਹਦੇ ਤਹਿਤ ਦਿੱਲੀ ਜਾਣ ਦਿੰਦੇ ਜੋ ਮਲਕੇ ਤੋਂ ਉਹ ਤਾਂ ਬਾਅਦ ਦੀ ਗੱਲ ਹੈ ਤੁਹਾਡੇ ਤੇ। ਜੋ ਅੱਜ ਮਲਕੇ ਅੱਜ ਜੋ ਦੇਸ਼ ਦਾ ਕਿਸਾਨ ਹੈ, ਅੱਜ ਮੈਂ ਤਾਂ ਇਹ ਵੀ ਕਹੂੰਗਾ ਵੀ ਅੱਜ ਜੋ ਜਿਸ ਤਰੀਕੇ ਨਾਲ ਦੇਸ਼ ਆਪਣਾ ਹਿੰਦੁਸਤਾਨ ਗੁਲਾਮ, ਦੁਬਾਰਾ ਗੁਲਾਮ ਹੈ, ਦੇਸ਼ ਦੀ ਆਪਣੀ ਆਜ਼ਾਦੀ ਦੀ ਲੜਾਈ ਜੋ ਦੇਸ਼ ਦਾ ਕਿਸਾਨ ਲੜ ਰਿਹਾ ਹੈ, ਸਾਰੇ ਲੋਕਾਂ ਨੂੰ, ਖਾਸ ਕਰਕੇ ਜੋ ਸੰਗਰੂਰ ਜ਼ਿਲ੍ਹੇ ਦੇ ਲੋਕ ਨੇ, ਜੋ ਸਾਡੇ ਨੇੜੇ ਵੀ ਨੇ ਇੱਥੋਂ, ਮਤਲਬ ਕਿ ਵੱਡੇ ਤੋਂ ਸਭ ਸਾਰੇ ਲੋਕਾਂ ਨੂੰ ਇਹਦੀ ਹਮਾਇਤ ਕਰਨੀ ਚਾਹੀਦੀ ਹੈ, ਚਾਹੇ ਕਿਸਾਨ ਹੈ, ਚਾਹੇ ਕੋਈ ਹੋਰ ਕਾਸਟ ਦੇ ਲੋਕ ਨੇ, ਜਾਂ ਕਿਸੇ ਵੀ ਜਾਂ ਵਪਾਰੀ ਨੇ, ਇਹਨਾਂ ਦੀ ਜੋ ਕਿਸਾਨ ਆਪਣੇ ਹੱਕਾਂ ਦੀ ਲੜ ਰਿਹਾ, ਇਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ।
ਧੰਨਵਾਦ।